Dainik Savera ਟੀਵੀ ਦੇਖ ਰਹੇ ਹੋ ਤੁਸੀਂ, ਅਸੀਂ ਮੌਜੂਦ ਹਾਂ ਡੀਐਸਪੀ ਦਿਹਾਤੀ ਦੇ ਦਫ਼ਤਰ ਦੇ ਅੱਗੇ। ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਤਜਿੰਦਰਪਾਲ ਦੇ ਅਗਵਾਈ ਹੇਠ ਥਾਣਾ ਬਾਵਲ ਦੇ ਇੰਚਾਰਜ ਦਵਿੰਦਰ ਸਿੰਘ ਵੱਲੋਂ ਜਿਹੜੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਜਿਹੜਾ ਹੈਗਾ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ 109 ਗ੍ਰਾਮ ਹੀਰੋਇਨ, ਦੋ ਮੋਟਰਸਾਈਕਲ ਬਰਾਮਦ ਕੀਤੇ ਨੇ ਤੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਵੱਖ-ਵੱਖ ਧਾਰਾਵਾਂ ਦੇ ਜਿਹੜਾ ਮਾਮਲਾ ਦਰਜ ਕੀਤਾ ਗਿਆ। ਆਪਾਂ ਸਾਰੀ ਜਾਣਕਾਰੀ ਡੀਐਸਪੀ ਦਿਹਾਤੀ ਤੇਜਿੰਦਰਪਾਲ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਉਹਨਾਂ ਵੱਲੋਂ ਜਿਹੜੇ ਕਿਹੜੀ ਕਿਹੜੀ ਧਾਰਾਵਾਂ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਦੋਸ਼ੀਆਂ ਖਿਲਾਫ ਪਹਿਲਾਂ ਵੀ ਜਿਹੜੇ ਕਿ ਮੁਕੱਦਮੇ ਦਰਜ ਹੈ ਕਿ ਤੇ ਕੰਮਕਾਰ ਕੀ ਕਰਦੇ ਨੇ।
ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਆਦੇਸ਼ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਔਰ ਸਾਡੇ ਐਸਐਸਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਸਖਤ ਹਦਾਇਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਨਸ਼ੇ ਤੇ ਰੋਕਥਾਮ ਦੇ ਲਈ ਥਾਣਾ ਬਹਾਵ ਵਾਲਾ ਦੇ ਵਿੱਚ 22/7/25 ਨੂੰ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਅਲੱਗ-ਅਲੱਗ ਥਾਵਾਂ ਤੋਂ ਦੋ ਮਤਲਬ ਗਰੁੱਪ ਫੜੇ ਗਏ ਨੇ। ਇਹਦੇ ਵਿੱਚ ਤਿੰਨ ਦੋਸ਼ੀ ਨੇ, ਜਿਹਦੇ ਵਿੱਚ ਸ਼ਰਨਜੀਤ ਉਰਫ ਸੋਨੂ, ਆਕਾਸ਼ਦੀਪ ਸ਼ੂਟਰ ਤੇ ਦੀਪ, ਤਿੰਨੇ ਵਾਸੀਆਂ ਨੂੰ ਖੂਹੀ ਖੇੜਾ ਜਿਹੜੇ ਆ ਇਹਨਾਂ ਨੂੰ ਫੜਿਆ ਗਿਆ ਤੇ ਇਹਨਾਂ ਕੋਲੋਂ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਆ ਔਰ 109 ਗ੍ਰਾਮ ਹੈਰੋਇਨ ਤੇ 50 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ, ਜਿਸ ਦੇ ਅਧੀਨ ਇਹਨਾਂ ਦੇ ਖਿਲਾਫ ਦੋ ਵੱਖਰੇ ਵੱਖਰੇ ਮੁਕੱਦਮੇ 100 ਨੰਬਰ ਤੇ 101 ਨੰਬਰ ਥਾਣਾ ਬਹਾਵ ਵਾਲਾ ਚ ਐਨਡੀਪੀਐਸ ਦੀਆਂ ਧਾਰਾਵਾਂ ਦੇ ਤਹਿਤ ਦਰਜ ਕੀਤੇ ਗਏ ਨੇ ਤੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੇ ਬੈਕਵਰਡ ਲਿੰਕ ਵੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਫਾਰਵਰਡ ਲਿੰਕ ਵੀ ਕਿੱਥੇ ਇਹਨਾਂ ਨੇ ਦੇਣੀ ਹੈ, ਕਿੱਥੇ ਸਪਲਾਈ ਕਰਨੀ ਸੀ, ਉਹਦੇ ਬਾਰੇ ਪਤਾ ਕਰ ਰਹੇ ਹਾਂ। ਔਰ ਇਹਨਾਂ ਦੇ ਖਿਲਾਫ ਹੋਰ ਵੀ ਕਿਹੜੀਆਂ ਧਾਰਾਵਾਂ 'ਚ ਜਾਂ ਐਨਡੀਪੀਐਸ ਦੇ ਵਿੱਚ ਵੀ ਜੋ ਵੀ ਇਹਨਾਂ ਦਾ ਪਿਛਲਾ ਰਿਕਾਰਡ ਹੈ, ਉਹ ਵੀ ਖੰਗਾਲਿਆ ਜਾ ਰਿਹਾ ਹੈ ਤਾਂ ਕਿ ਨਸ਼ਿਆਂ ਦੀ ਮਤਲਬ ਕਿਸੇ ਵੀ ਕੀਮਤ ਤੇ ਇਹਨੂੰ ਬੰਦ ਕੀਤਾ ਜਾਵੇ। ਪੁਲਿਸ ਵੱਲੋਂ ਪੰਜਾਬ ਸਰਕਾਰ ਦੇ ਆਦੇਸ਼ ਮੁਤਾਬਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਔਰ ਸਾਡੇ ਐਸਐਸਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਸਖਤ ਹਦਾਇਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਨਸ਼ੇ ਤੇ ਰੋਕਥਾਮ ਦੇ ਲਈ ਥਾਣਾ ਬਹਾਵ ਵਾਲਾ ਦੇ ਵਿੱਚ 22/7/25 ਨੂੰ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਅਲੱਗ-ਅਲੱਗ ਥਾਵਾਂ ਤੋਂ ਦੋ ਮਤਲਬ ਗਰੁੱਪ ਫੜੇ ਗਏ ਨੇ। ਇਹਦੇ ਵਿੱਚ ਤਿੰਨ ਦੋਸ਼ੀ ਨੇ, ਜਿਹਦੇ ਵਿੱਚ ਸ਼ਰਨਜੀਤ ਉਰਫ ਸੋਨੂ, ਆਕਾਸ਼ਦੀਪ ਸ਼ੂਟਰ ਤੇ ਦੀਪ, ਤਿੰਨੇ ਵਾਸੀਆਂ ਨੂੰ ਖੂਹੀ ਖੇੜਾ ਜਿਹੜੇ ਆ ਇਹਨਾਂ ਨੂੰ ਫੜਿਆ ਗਿਆ ਤੇ ਇਹਨਾਂ ਕੋਲੋਂ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਆ ਔਰ 109 ਗ੍ਰਾਮ ਹੈਰੋਇਨ ਤੇ 50 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ, ਜਿਸ ਦੇ ਅਧੀਨ ਇਹਨਾਂ ਦੇ ਖਿਲਾਫ ਦੋ ਵੱਖਰੇ ਵੱਖਰੇ ਮੁਕੱਦਮੇ 100 ਨੰਬਰ ਤੇ 101 ਨੰਬਰ ਥਾਣਾ ਬਹਾਵ ਵਾਲਾ ਚ ਐਨਡੀਪੀਐਸ ਦੀਆਂ ਧਾਰਾਵਾਂ ਦੇ ਤਹਿਤ ਦਰਜ ਕੀਤੇ ਗਏ ਨੇ ਤੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੇ ਬੈਕਵਰਡ ਲਿੰਕ ਵੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਫਾਰਵਰਡ ਲਿੰਕ ਵੀ ਕਿੱਥੇ ਇਹਨਾਂ ਨੇ ਦੇਣੀ ਹੈ, ਕਿੱਥੇ ਸਪਲਾਈ ਕਰਨੀ ਸੀ, ਉਹਦੇ ਬਾਰੇ ਪਤਾ ਕਰ ਰਹੇ ਹਾਂ। ਔਰ ਇਹਨਾਂ ਦੇ ਖਿਲਾਫ ਹੋਰ ਵੀ ਕਿਹੜੀਆਂ ਧਾਰਾਵਾਂ 'ਚ ਜਾਂ ਐਨਡੀਪੀਐਸ ਦੇ ਵਿੱਚ ਵੀ ਜੋ ਵੀ ਇਹਨਾਂ ਦਾ ਪਿਛਲਾ ਰਿਕਾਰਡ ਹੈ, ਉਹ ਵੀ ਖੰਗਾਲਿਆ ਜਾ ਰਿਹਾ ਹੈ ਤਾਂ ਕਿ ਨਸ਼ਿਆਂ ਦੀ ਮਤਲਬ ਕਿਸੇ ਵੀ ਕੀਮਤ ਤੇ ਇਹਨੂੰ ਬੰਦ ਕੀਤਾ ਜਾਵੇ।
Dainik Savera ਟੀਵੀ ਲਈ ਬਲੌਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ।